ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਮੱਝ ਦਿਖਾਉਣੀ ਆ। ਮੱਝ ਬਹੁਤ ਵਧੀਆ ਚੰਗੀ ਆ ਦੋਸਤੋ। ਮੈਂ ਪਹਿਲਾਂ ਜ਼ਿਕਰ ਕਰ ਦੇਣਾ ਦੋਸਤੋ, ਘਰੇਲੂ ਮੱਝ ਆ ਤੇ ਘਰੇ ਰੱਖਣ ਵਾਲੇ ਵੀਰ ਜਿਹੜੇ ਮੱਝ ਲੱਭ ਰਹੇ ਨੇ ਉਹਨਾਂ ਲਈ ਬਹੁਤ ਪਰਫੈਕਟ ਹੈਗੀ ਆ, ਕਿਉਂਕਿ ਘਰ ਵਾਲਾ ਪਸ਼ੂ ਦੋਸਤੋ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਘਰੇ ਰੱਖਣ ਵਾਸਤੇ ਪਸ਼ੂ ਲੈਣਾ ਤੇ ਘਰੇ ਹੀ ਕਿਸੇ ਘਰ ਤੋਂ ਹੀ ਮਿਲੇ, ਤੇ ਉਹ ਜਿਹੜੀ ਤੁਹਾਡੀ ਦੋਸਤੋ ਤਮੰਨਾ ਪੂਰੀ ਅੱਜ ਹੋਣ ਡਈ ਆ। ਸੋ ਤੁਸੀਂ ਜਿਹੜੀ ਇਹ ਮੱਝ ਜ਼ਰੂਰ ਖਰੀਦ ਸਕਦੇ ਹੋ। ਜਾਂ ਆਪਣੀ ਨਰਕ ਪਰਖ ਜਿਹੜੀ ਹੈਗੀ ਆ, ਤਸੱਲੀ ਆ ਦੋਸਤੋ, ਉਹ ਤੁਸੀਂ ਜਿੰਨੀ ਵੀ ਹੈਗੀ ਆ ਬਣਦੀ ਆ ਆਪਣੀ ਸਮਝ ਦੇ ਨਾਲ ਤੁਸੀਂ ਜ਼ਰੂਰ ਕਰ ਸਕਦੇ ਹੋ। ਏਰੀਆ ਜਿਹੜਾ ਹੈਗਾ ਦੋਸਤੋ ਪਿੰਡ ਮੌਜਗੜ੍ਹ, ਮੇਰੇ ਆਪਣੇ ਪਿੰਡ ਤੋਂ ਦੋਸਤੋ ਇਹ ਵੀਡੀਓ ਆ, ਤੇ ਤਹਿਸੀਲ ਜਿਹੜੀ ਇਸ ਨੂੰ ਜੀਰਾ ਲੱਗਦੀ ਹੈ ਤੇ ਜ਼ਿਲ੍ਹਾ ਫਿਰੋਜ਼ਪੁਰ ਆ। ਮਖੂ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਅੰਮ੍ਰਿਤਸਰ ਰੋਡ ਦੇ ਉੱਪਰ ਦੋਸਤੋ ਇਹ ਪਿੰਡ ਪੈਂਦਾ ਹੈਗਾ ਮੌਜਗੜ੍ਹ। ਨਾਲ ਲੱਗਦੇ ਪਿੰਡ ਤਲਵੰਡੀ ਨਪਾਲਾਂ, ਮਖੂ ਸ਼ਹਿਰ ਬਿਲਕੁਲ ਨਾਲ ਆ, ਹਰੀਕੇ ਪੱਤਣ ਬਿਲਕੁਲ ਨਾਲ ਆ। ਸੋ ਨਿਜ਼ਾਮਦੀਨ ਪਿੰਡ, ਸਭਰਾ, ਮਿੱਠੇ, ਝਾਮਕੇ, ਘੁੱਦੂ ਵਾਲਾ, ਮਰਾਣਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਜਿਹੜੇ ਵੀਰ ਇਹਨਾਂ ਪਿੰਡਾਂ ਤੋਂ ਵੀ ਖਰੀਦਣ ਦੇ ਚਾਹਵਾਨ ਹੋਣ, ਤੁਸੀਂ ਆਪਣਾ ਇੱਕ ਟਾਈਮ ਦੋ ਟਾਈਮ ਦੀ ਤਸੱਲੀ ਕਰ ਸਕਦੇ ਹੋ। ਬਾਕੀ ਇਨਫੋਰਮੇਸ਼ਨ ਜਿਹੜੀ ਆ ਮੈਂ ਤੁਹਾਨੂੰ ਦੋਸਤੋ ਇਸ ਮੱਝ ਦੀ ਖੁਦ ਦੇਊਂਗਾ, ਵੀਡੀਓ ਐਂਡ ਤੱਕ ਤੁਸੀਂ ਜ਼ਰੂਰ ਦੇਖ ਲਿਓ। ਸੋ ਜੋ ਜੇਕਰ ਦੋਸਤੋ ਇਸ ਮੱਝ ਦੀ ਗੱਲ ਕਰੀਏ ਤਾਂ ਇਹ ਚੌਥਾ ਸੂਆ ਸੂਣ ਜਾ ਰਹੀ ਆ, ਘਰੇ ਸਾਂਭੀ ਹੋਈ ਮੱਝ ਆ ਦੋਸਤੋ। ਓਨਰ ਦੇ ਮਾਲਕ ਦੇ ਜਿਹੜੇ ਕੰਟੈਕਟ ਨੰਬਰ ਨੇ ਦੋਸਤੋ ਨੌਂ ਅੱਠ ਇੱਕ ਚਾਰ ਇੱਕ ਸੱਤ ਸੱਤ ਪੰਜ ਇੱਕ ਦੋ ਤੇ ਤੁਸੀਂ ਸੰਪਰਕ ਕਰ ਸਕਦੇ ਜੇ। ਚੌਥਾ ਸੂਆ ਦੋਸਤੋ ਸੂਣ ਦੇ ਵਿੱਚ ਬਿਲਕੁਲ ਤਿਆਰੀ ਹੈਗੀ ਆ, ਇੱਕ ਦੋ ਤਿੰਨ ਦਿਨ ਤੱਕ ਜਿਹੜੀ ਇਹ ਸੂ ਪੈਣੀ ਆ ਦੋਸਤੋ, ਹੋਵੇ ਨਾ ਹੋਵੇ ਤੇ ਅੱਜ ਜਾਂ ਕੱਲ੍ਹ ਤੱਕ ਹੀ ਸੂ ਸਕਦੀ ਆ। ਬਾਕੀ ਤਸੱਲੀ ਆ ਜਿਹੜੀ ਦੋਸਤੋ ਚੁਆਈ ਦੀ ਆ, ਤੇਪਣ ਦੀ ਆ, ਉਹ ਤੁਸੀਂ ਆਪ ਘਰੇ ਪਹੁੰਚ ਕੇ ਜ਼ਰੂਰ ਕਰ ਸਕਦੇ ਜੇ। ਬਾਕੀ ਮੱਝ ਦੀ ਬਾਡੀ ਬਣਤਰ ਵੇਖੋਗੇ ਦੋਸਤੋ, ਪਿੱਠ ਪੂੜਾ ਬਹੁਤ ਚੌੜਾ ਹੈ। ਹਾਈਟ ਦੋਸਤੋ ਮੀਡੀਅਮ ਹਾਈਟ ਹੈਗੀ ਆ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ। ਮੈਂ ਬਹੁਤ ਹੀ ਵੱਡੀ ਵੀ ਹਾਈਟ ਨਹੀਂ ਕਹੂੰਗਾ, ਬਿਲਕੁਲ ਮੀਡੀਅਮ ਦਰਮਿਆਨਾ ਕੱਦ, ਮੀਡੀਅਮ ਹਾਈਟ ਹੈਗੀ ਆ। ਬਾਕੀ ਮੱਝ ਦੀ ਜਿਹੜੀ ਕਰਤੂਤ ਹੈਗੀ ਆ ਦੋਸਤੋ ਮਿਲਕਿੰਗ ਲਾਈਨ ਵੱਲੋਂ ਜੇਕਰ ਆਪਾਂ ਦੇਖੀਏ ਤਾਂ ਚੰਗੀ ਮੱਝ ਜਿਹੜੀ ਦੁੱਧ ਪਾ ਦੇਗੀ। ਤਕਰੀਬਨ ਬਾਰਾਂ ਲੀਟਰ ਦੀ ਚੁਆਈ ਆ ਤੀਜੇ ਸੂਬੇ ਤੱਕ ਬਾਈ ਹੋਰੀ ਕਰਦੇ ਰਹੇ ਆ, ਬਾਰਾਂ ਪਲੱਸ ਵੀ ਕਰਦੇ ਰਹੇ ਆ, ਪਰ ਤੁਸੀਂ ਬਾਰਾਂ ਮੰਨ ਕੇ ਹੀ ਚੱਲੋ। ਮੱਝ ਯਾਰ ਇਸ ਇਸ ਵਾਰ ਜਿਹੜਾ ਦੋਸਤੋ ਚੌਥਾ ਸੂਆ ਸੂਣ ਜਾ ਰਹੀ ਆ। ਮੂੰਹ ਮੱਥੇ ਦੀ ਫੇਸ ਕੁਆਲਿਟੀ ਹੈਗੀ ਜਿਹੜੀ ਸਿੰਗਾਂ ਦੀ ਬਣਤਰ ਆ, ਉਹ ਤੁਸੀਂ ਜ਼ਰੂਰ ਦੇਖ ਸਕਦੇ ਜੇ। ਚੰਗੀ ਮੱਝ ਆ, ਹਵਾਨੇ ਪੱਖੋਂ ਵੀ ਥੋੜ੍ਹੀ ਜਿਹੀ ਧੱਕ ਅੱਗੇ ਨੂੰ ਰੱਖਦੀ ਆ। ਬਾਕੀ ਪਿੱਛੇ ਨੂੰ ਜਿਹੜੀ ਆ ਤੁਹਾਨੂੰ ਨਜ਼ਰ ਆ ਜਾਵੇਗੀ ਜਿੰਨੀ ਬਣਤਰ ਬਣੀ ਆ ਲੇਵੇ ਦੀ, ਅੱਡਰ ਦੀ। ਬਾਕੀ ਮੁੱਠੀ ਵਾਲਾ ਜਿਹੜਾ ਥਣ ਆ ਦੋਸਤੋ, ਥਣਾਂ ਦੀ ਬਣਤਰ ਬਹੁਤ ਸੋਹਣੀ ਆ, ਪੱਧਰ ਲੇਵਾ, ਚੌਰਸ ਲੇਵਾ, ਟਾਈਟ ਲੇਵਾ ਦੋਸਤੋ। ਮਿਲਕਿੰਗ ਜਿਹੜੀ ਇਸ ਨੇ ਬਾਰਾਂ ਪਲੱਸ ਦੀ ਪਾ ਦੇਣੀ ਹੈਗੀ ਆ। ਸੋ ਜਿਹੜੇ ਵੀਰ ਘਰ ਰੱਖਣ ਵਾਸਤੇ ਮੱਝ ਦੇਖ ਰਹੇ ਨੇ ਉਹ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ, ਕਿਉਂਕਿ ਦੋਸਤੋ ਚੰਗੀ ਜਿਹੜੀ ਚੀਜ਼ ਹੈਗੀ ਆ ਉਹ ਅੱਜ ਚੌਥੇ ਸੂਬੇ ਤੱਕ ਬਾਈ ਹੋਰੀ ਚੁਆਈ ਕਰਦੇ ਆ ਰਹੇ ਨੇ। ਹੁਣ ਕੁਝ ਕਾਰਨ ਕਰਕੇ ਜਿਹੜੀ ਉਹ ਮੱਝ ਸੇਲ ਕਰਦੇ ਆ, ਘਰੇਲੂ ਕੁਝ ਕਾਰਨ ਸੀਗੇ, ਉਹਨਾਂ ਕਰਕੇ ਪਸ਼ੂ ਘਟਾ ਰਹੇ ਨੇ। ਸੋ ਉਹਦੇ ਕਰਕੇ ਜਿਹੜੀ ਦੋਸਤੋ ਇਹ ਮੱਝ ਸੇਲ ਕਰਨ ਦਾ ਬਾਈ ਹੋਰਾਂ ਨੇ ਪ੍ਰੋਗਰਾਮ ਬਣਾਇਆ ਸੀਗਾ।
ਤੁਸੀਂ ਤਸੱਲੀ ਆਪਣੀ ਨਿਰਖ ਪਰਖ ਜਿਹੜੀ ਹੈਗੀ ਆ ਦੋਸਤੋ ਘਰ ਪਹੁੰਚ ਕੇ ਬੜੇ ਆਰਾਮ ਨਾਲ ਕਰ ਸਕਦੇ ਜੀ। ਜੇਕਰ ਸੂਣ ਤੋਂ ਬਾਅਦ ਵੀ ਤੁਸੀਂ ਖਰੀਦਣੀ ਆ, ਉਹ ਵੀ ਤੁਹਾਡੀ ਆਪਣੀ ਇੱਛਾ, ਇੱਕ ਦੋ ਦਿਨ ਤੱਕ ਇਹਨੇ ਸੂ ਵੀ ਪੈਣਾ ਹੈਗਾ। ਬਾਕੀ ਜਿਹੜਾ ਅੱਜ ਦੇ ਸਮੇਂ ਦੇ ਹਿਸਾਬ ਦੇ ਨਾਲ ਖਰੀਦ ਰਿਹਾ, ਉਹ ਵੀ ਤੁਸੀਂ ਆਪਣੀ ਤਸੱਲੀ ਜਿਹੜੀ ਕਰਕੇ ਆ, ਪੁਖਤਾ ਤਸੱਲੀ ਕਰਕੇ ਆ ਜ਼ਰੂਰ ਖਰੀਦ ਸਕਦੇ ਹੋ। ਕੰਟੈਕਟ ਨੰਬਰ ਦੋਸਤੋ ਜਿਹੜੇ ਸਕਰੀਨ ਦੇ ਉੱਪਰ ਲਗਾਤਾਰ ਚੱਲ ਰਹੇ ਨੇ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਜੀ। ਰੇਟ ਜਿਹੜਾ ਦੋਸਤੋ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈਗੀ ਆ। ਅੱਸੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਣ ਤਾਣ ਜਿੰਨਾ ਵੀ ਹੋ ਸਕਦਾ ਹੋਇਆ ਉਹ ਜ਼ਰੂਰ ਖਿੱਚ ਕੇ ਕੀਤਾ ਜਾਵੇਗਾ। ਬਾਕੀ ਮੱਝ ਘਰੇ ਰੱਖਣ ਦੇ ਬਿਲਕੁਲ ਲਾਇਕ ਹੈਗੀ ਆ। ਸੋ ਠੰਡੀ ਸੀਲ ਸਲੱਗ ਵੀ ਪੂਰੀ ਹਰ ਵਾਰੀ ਆਈ ਆ। ਓਨਰ ਦੱਸਦੇ ਸੀ ਵੀ ਹਰ ਸਾਲ ਨਵੀਂ ਦੁੱਧ ਹੋ ਜਾਂਦੀ ਆ। ਅਤੇ ਬਾਕੀ ਤੁਸੀਂ ਇਸ ਨੂੰ ਏ ਆਈ ਵੀ ਕਰਵਾ ਸਕਦੇ ਹੋ, ਨੈਕਸਟ ਅੱਗੇ ਕਿਸੇ ਮਾਲੀ ਤੋਂ ਜੰਪ ਵੀ ਕਰਾ ਸਕਦੇ ਹੋ। ਦੋਨਾਂ ਹਾਲਾਤਾਂ ਦੇ ਵਿੱਚੋਂ ਜਿਹੜੀ ਦੋਸਤੋ ਇਹ ਗੱਭਣ ਇਹ ਠਹਿਰਦੀ ਆ ਸੌ ਪਰਸੈਂਟ। ਸੋ ਬਾਕੀ ਤੁਸੀਂ ਜਿਹੜੀ ਵੀਡੀਓ ਦੇ ਵਿੱਚ ਦੋਸਤੋ ਤਸੱਲੀ ਨਾਲ ਦੇਖ ਕੇ, ਫੋਨ ਨੰਬਰ ਮੈਂ ਚੱਲਦੇ ਕਰ ਦਿੱਤੇ ਆ, ਨੰਬਰਾਂ 'ਤੇ ਸੰਪਰਕ ਕਰਕੇ ਆਪਣੇ ਹਿਸਾਬ ਦੇ ਨਾਲ ਵੀ ਮੁੱਲ ਲਗਾ ਸਕਦੇ ਹੋ। ਬਾਕੀ ਕਿਸਾਨ ਵੀਰੋ, ਜੇਕਰ ਵਿੱਥਾਂ ਬਿਰਲਾਂ ਦੀ ਗੱਲ ਕਰੀਏ ਤੇ ਅਡਰ ਥਣਾਂ ਦੀਆਂ ਜੇਕਰ ਆਪਾਂ ਵਿੱਥਾਂ ਵਿਰਲਾਂ ਵੇਖੀਏ ਤਾਂ ਬਹੁਤ ਖੂਬਸੂਰਤ ਨੇ। ਚਾਰੇ ਥਣ ਜਿਹੜੇ ਬੜੇ ਗੈਬ ਅੰਤਰ 'ਤੇ ਲੱਗੇ ਆ, ਮੁੱਠੀ ਵਾਲਾ ਥਣ ਆ, ਗਿੱਠ ਗਿੱਠ ਦੀਆਂ ਜਿਹੜੀਆਂ ਵਿਰਲਾਂ ਹੈਗੀਆਂ ਨੇ ਦੋਸਤੋ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।